ਸਾਲ 1971, ਇੰਡੀਆ ਤੇ ਪਾਕਿਸਤਾਨ ਦੀ ਲੜਾਈ 'ਚ ਇੰਡੀਆ ਵੱਲੋਂ ਪਾਕਿਸਤਾਨ ਦੇ 90,000 ਸੈਨਿਕਾਂ ਨੂੰ ਬੰਦੀ ਬਣਾ ਲਿਆ ਗਿਆ ਸੀ। ਪਰ ਇਸੇ ਲੜਾਈ ਦੇ ਨਾਲ ਕੁਝ ਹੋਰ ਕਿੱਸੇ ਕਹਾਣੀਆਂ ਵੀ ਜੁੜੇ ਹੋਏ ਨੇ। ਅੱਜ ਆਪਾਂ ਗੱਲ ਕਰਾਂਗੇ 1972 ਦੀ, ਜਦੋਂ ਇੰਡੀਆ ਦੇ ਕੁਝ ਸੈਨਿਕ ਪਾਕਿਸਤਾਨ ਵੱਲੋਂ ਬੰਦੀ ਬਣਾਏ ਗਏ ਸੀ। ਉਹ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਬੰਦ ਸੀ ਤੇ ਇੰਡੀਆ ਦੇ ਤਿੰਨ ਪਾਇਲਟ ਸੈਨਿਕ ਕਿਵੇਂ ਉਹਨਾਂ ਨੇ ਪਾਕਿਸਤਾਨ ਦੀ ਜੇਲ੍ਹ ਤੋੜੀ ਤੇ ਉੱਥੋਂ ਭੱਜ ਗਏ ਸੀ। ਪਾਕਿਸਤਾਨ ਦਾ ਇੱਕ ਪ੍ਰਾਂਤ ਖੈਬਰ ਪਖਤੂਨ, ਉੱਥੋਂ ਦੀ ਇੱਕ ਜਗ੍ਹਾ ਹੈ ਲਾਂਡੀ ਕੋਟਲ। ਉੱਥੇ ਇੱਕ ਚਾਹ ਦੀ ਦੁਕਾਨ ਤੇ ਤਿੰਨ ਟੂਰਿਸਟ ਬੈਠੇ ਨੇ। ਤਿੰਨਾਂ ਨੇ ਪਠਾਨੀ ਕੁੜਤੇ ਤੇ ਪਸ਼ਾਵਰੀ ਟੋਪੀ ਪਾਈ ਹੋਈ ਹੈ। ਹੁਣ ਗੱਲਾਂ ਦਾ ਦੌਰ ਸ਼ੁਰੂ ਹੁੰਦਾ ਹੈ ਤੇ ਤਿੰਨੇ ਜਿਹੜੇ ਨੇ ਉਹ ਚਾਹ ਵਾਲੇ ਦੁਕਾਨਦਾਰ ਨੂੰ ਦੱਸਦੇ ਨੇ ਕਿ ਸਾਡਾ ਨਾਮ ਫਿਲਿਪ ਪੀਟਰ, ਹਰਲ ਜੈਕਬ ਤੇ ਅਲੀ ਅਮੀਰ ਹੈ ਤੇ ਅਸੀਂ ਅਫਗਾਨਿਸਤਾਨ ਘੁੰਮਣ ਨਿਕਲੇ ਹਾਂ। ਤੇ ਪਾਕਿਸਤਾਨ ਤੇ ਅਫਗਾਨਿਸਤਾਨ ਦੇ ਜਿਹੜਾ ਬਾਰਡਰ ਹੈ, ਉਸ ਤੋਂ ਸਭ ਤੋਂ ਆਖਰੀ ਜਿਹੜਾ ਰੇਲਵੇ ਸਟੇਸ਼ਨ ਸੀ, ਉਹਦਾ ਨਾਮ ਸੀ ਲੰਡੀ ਖਾਨਾ। ਤੇ ਉਹ ਚਾਹ ਵਾਲੇ ਦੁਕਾਨਦਾਰ ਨੂੰ ਪੁੱਛਦੇ ਨੇ ਕਿ ਅਸੀਂ ਲੰਡੀ ਖਾਨਾ ਜਾਣਾ ਹੈ। ਹੁਣ ਚਾਹ ਵਾਲਾ ਦੁਕਾਨਦਾਰ ਉਹਨਾਂ ਨੂੰ ਸਹੀ ਤਰੀਕੇ ਨਾਲ ਕੋਈ ਜਵਾਬ ਦਿੰਦਾ ਨਹੀਂ। ਉਹ ਸੋਚਦੇ ਨੇ ਕਿ ਚਲੋ ਬਾਹਰ ਕਿਸੇ ਟੈਕਸੀ ਵਾਲੇ ਨੂੰ ਪੁੱਛਦੇ ਹਾਂ। ਪਰ ਜਦੋਂ ਉਹ ਚਾਹ ਵਾਲੀ ਦੁਕਾਨ ਤੋਂ ਨਿਕਲਦੇ ਹੀ ਨੇ ਤੇ ਪਿੱਛੋਂ ਇੱਕ ਆਵਾਜ਼ ਆਉਂਦੀ ਹੈ ਕਿ ਤੁਸੀਂ ਕੌਣ ਲੋਕ ਹੋ ਤੇ ਤੁਸੀਂ ਜਾਣਾ ਕਿੱਥੇ ਹੈ? ਉਹ ਫਿਰ ਦੱਸਦੇ ਨੇ ਕਿ ਅਸੀਂ ਲੰਡੀ ਖਾਨਾ ਜਾਣਾ ਹੈ। ਉਦੋਂ ਬਾਅਦ ਉਹ ਸ਼ਖਸ ਜਿਹੜਾ ਹੈ, ਉਹਨੂੰ ਉਹਨਾਂ ਤੇ ਕੁਝ ਸ਼ੱਕ ਹੁੰਦਾ ਹੈ। ਉਹ ਇਸ ਕਰਕੇ ਹੁੰਦਾ ਹੈ ਕਿਉਂਕਿ ਜਿਹੜਾ ਲੰਡੀ ਖਾਨਾ ਨਾਮ ਦਾ ਕੋਈ ਸਟੇਸ਼ਨ ਉਹ ਪੁੱਛ ਰਹੇ ਸੀ, ਉਹ ਹੈ ਹੀ ਨਹੀਂ ਸੀ। ਅਸਲ ਦੇ ਵਿੱਚ 1936 ਤੱਕ ਐਵੇਂ ਦਾ ਇੱਕ ਰੇਲਵੇ ਸਟੇਸ਼ਨ ਹੁੰਦਾ ਸੀ, ਪਰ ਬਾਅਦ ਦੇ ਵਿੱਚ ਉਹਨੂੰ ਬੰਦ ਕਰ ਦਿੱਤਾ ਗਿਆ ਸੀ। ਹੁਣ ਉਸੇ ਚਾਹ ਵਾਲੀ ਦੁਕਾਨ ਤੇ ਤਹਿਸੀਲਦਾਰ ਦੇ ਕੁਝ ਕਰਿੰਦੇ ਵੀ ਹੁੰਦੇ ਨੇ। ਜਦੋਂ ਉਹਨਾਂ ਵੱਲੋਂ ਸਖਤਾਈ ਨਾਲ ਇਹਨਾਂ ਤਿੰਨਾਂ ਤੋਂ ਪੁੱਛਤਾਛ ਕੀਤੀ ਜਾਂਦੀ ਹੈ ਤਾਂ ਇਹ ਇੱਧਰ ਉੱਧਰ ਦੀਆਂ ਕਹਾਣੀਆਂ ਤਾਂ ਬਣਾਉਂਦੇ ਨੇ, ਪਰ ਇਹਨਾਂ ਦੀ ਚੋਰੀ ਫੜੀ ਜਾਂਦੀ ਹੈ। ਉਹ ਤਿੰਨਾਂ ਨੂੰ ਫੜ ਕੇ ਤਹਿਸੀਲਦਾਰ ਦੇ ਦਫ਼ਤਰ ਲੈ ਜਾਂਦੇ ਨੇ। ਹੁਣ ਜਦੋਂ ਤਹਿਸੀਲਦਾਰ ਨੂੰ ਪਤਾ ਲੱਗਦਾ ਹੈ ਕਿ ਇਹ ਇੰਡੀਆ ਦੇ ਸੈਨਿਕ ਨੇ ਤੇ ਇਹ ਜੇਲ੍ਹ ਤੋੜ ਕੇ ਭੱਜੇ ਨੇ, ਤਾਂ ਉਹਦਾ ਖੂਨ ਖੌਲ ਜਾਂਦਾ ਹੈ, ਕਿਉਂਕਿ 1971 ਤੋਂ ਬਾਅਦ ਪਾਕਿਸਤਾਨ ਦੇ ਵਿੱਚ ਇੰਡੀਆ ਵਾਸਤੇ ਬਹੁਤ ਜ਼ਿਆਦਾ ਨਫ਼ਰਤ ਫੈਲੀ ਹੋਈ ਸੀ। ਹੁਣ ਜੇ ਉਸ ਤਹਿਸੀਲਦਾਰ ਦਾ ਵੱਸ ਚੱਲਦਾ ਤਾਂ ਉਹਨਾਂ ਨੂੰ ਗੋਲੀ ਮਾਰ ਦਿੰਦਾ, ਪਰ ਇਹ ਬਚ ਜਾਂਦੇ ਨੇ। ਹੁਣ ਇਹ ਕਿਵੇਂ ਬਚਦੇ ਨੇ, ਇਹ ਕਿਸ ਤਰੀਕੇ ਨਾਲ ਇੰਡੀਆ ਵੀ ਪਹੁੰਚਦੇ ਨੇ, ਉਹਦੀ ਕਹਾਣੀ ਤੁਹਾਨੂੰ ਅੱਗੇ ਸ਼ੇਅਰ ਕਰਦੇ ਹਾਂ। ਕਹਾਣੀ ਦੀ ਅਸਲੀ ਸ਼ੁਰੂਆਤ ਹੁੰਦੀ ਹੈ 1968, 1968 ਦੇ ਵਿੱਚ, ਜਦੋਂ ਲੈਫਟੀਨੈਂਟ ਦਲੀਪ ਪਰੁਲਕਰ ਆਪਣੇ ਕਮਾਂਡਿੰਗ ਆਫੀਸਰ ਨੂੰ ਕਹਿੰਦੇ ਨੇ ਕਿ ਆਪਾਂ ਦੁਸ਼ਮਣ ਦੇ ਇਲਾਕੇ 'ਚ ਅੰਦਰ ਤੱਕ ਜਾ ਕੇ ਵਾਰ ਕਰਾਂਗੇ। ਤੇ ਉਹਦਾ ਇਹ ਵੀ ਕਹਿਣਾ ਸੀ ਵੀ ਜੇ ਮੈਨੂੰ ਫੜ ਲਿਆ ਗਿਆ ਤਾਂ ਮੈਂ ਚੁੱਪਚਾਪ ਨਹੀਂ ਬੈਠਾਂਗਾ, ਮੈਂ ਉਹਨਾਂ ਦੀ ਜੇਲ੍ਹ ਤੋੜ ਕੇ ਭੱਜ ਜਾਵਾਂਗਾ। ਤੇ ਸਿਰਫ ਇੱਕ ਗੋਲੀ ਕਾਫੀ ਹੈ ਦੁਸ਼ਮਣ ਦੇ ਜਹਾਜ਼ ਨੂੰ ਸੁੱਟਣ ਵਾਸਤੇ। ਲੜਾਈ ਚੱਲ ਰਹੀ ਸੀ, ਉਦੋਂ ਇੰਡੀਆ ਦੇ ਜਿਹੜੇ ਜਹਾਜ਼ ਸੀ, ਜਿਹੜੇ ਲੜਾਕੂ ਵਿਮਾਨ ਸੀ, ਉਹਨਾਂ ਨੂੰ ਇੱਕ ਵਾਚ ਟਾਵਰ, ਜਿਹੜਾ ਪਾਕਿਸਤਾਨ ਦਾ ਵਾਚ ਟਾਵਰ ਸੀ, ਉਹ ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਰਿਹਾ ਸੀ। ਹੁਣ ਦਲੀਪ ਪਰੁਲਕਰ ਸੀ ਜਿਹੜਾ, ਉਹ ਇੱਕ ਮਿਸ਼ਨ ਬਣਾਉਂਦਾ ਹੈ ਕਿ ਇਸ ਵਾਚ ਟਾਵਰ ਨੂੰ ਮੈਂ ਤਹਿਸ ਨਹਿਸ ਕਰਨਾ ਹੈ। ਪਰ ਉਹ ਮਿਸ਼ਨ ਪੂਰਾ ਹੋਣ ਤੋਂ ਪਹਿਲਾਂ ਹੀ ਜਿਹੜਾ ਦਲੀਪ ਪਰੁਲਕਰ ਸੀ, ਉਹਦਾ ਜਹਾਜ਼ ਐਂਟੀ ਕਰਾਫਟ ਗਨ ਦਾ ਨਿਸ਼ਾਨਾ ਬਣ ਜਾਂਦਾ ਤੇ ਉਹਦਾ ਜਿਹੜਾ ਜਹਾਜ਼ ਸੀ, ਉਹ ਗੋਤਾ ਲਾਉਂਦੇ ਹੋਏ ਜ਼ਮੀਨ ਤੇ ਡਿੱਗ ਜਾਂਦਾ। ਹੁਣ ਦਲੀਪ ਪਰੁਲਕਰ ਜ਼ਮੀਨ ਤੋਂ ਡਿੱਗਣ ਤੋਂ ਪਹਿਲਾਂ ਹੀ ਪੈਰਾਸ਼ੂਟ ਖੋਲ੍ਹ ਕੇ ਸਹੀ ਸਲਾਮਤ ਜ਼ਮੀਨ ਤੇ ਉਤਰ ਜਾਂਦਾ, ਪਰ ਜਿਹੜੀ ਜ਼ਮੀਨ ਤੇ ਦਲੀਪ ਪਰੁਲਕਰ ਉਤਰਿਆ ਸੀ, ਉਹ ਜ਼ਮੀਨ ਦੁਸ਼ਮਣ ਦੀ ਸੀ। ਹੁਣ ਆਸ-ਪਾਸ ਦੇ ਜਿਹੜੇ ਲੋਕ ਹੁੰਦੇ ਨੇ, ਉਹ ਦਲੀਪ ਪਾਰੁਲਕਰ ਨੂੰ ਫੜ ਲੈਂਦੇ ਨੇ ਤੇ ਉਹਨਾਂ ਨੂੰ ਪਾਕਿਸਤਾਨ ਅਧਿਕਾਰੀਆਂ ਦੇ ਹਵਾਲੇ ਕਰ ਦਿੱਤਾ ਜਾਂਦਾ। ਹੁਣ ਦਲੀਪ ਪਾਰੁਲਕਰ ਨੂੰ ਰਾਵਲਪਿੰਡੀ ਸਥਿਤ ਜਿਹੜਾ ਪਾਕਿਸਤਾਨ ਦਾ ਬੇਸ ਕੈਂਪ ਸੀ, ਉੱਥੇ ਲੈ ਜਾਇਆ ਜਾਂਦਾ। ਉਦੋਂ ਬਾਅਦ ਪਾਕਿਸਤਾਨ ਵੱਲੋਂ ਦਲੀਪ ਪਾਰੁਲਕਰ ਨੂੰ ਇੰਡੀਆ ਦੇ ਕੁਝ ਹੋਰ ਸੈਨਿਕ ਵੀ ਬੰਦੀ ਬਣਾਏ ਗਏ ਸੀ। ਟੋਟਲ 12 ਸੈਨਿਕ ਸੀ, ਉਹਨਾਂ ਦੇ ਨਾਲ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਂਦਾ। ਇਸ ਕਹਾਣੀ ਦੇ ਤਿੰਨ ਮੁੱਖ ਕਿਰਦਾਰ ਨੇ: ਫਲਾਈਟ ਲੈਫਟੀਨੈਂਟ ਦਲੀਪ ਪਾਰੁਲਕਰ, ਫਲਾਈਟ ਲੈਫਟੀਨੈਂਟ ਮਾਲਵਿੰਦਰ ਸਿੰਘ ਗਰੇਵਾਲ ਤੇ ਹਰੀਸ਼ ਸਿੰਘ। ਹੁਣ ਜਿਹੜੇ ਬੇਸ ਕੈਂਪ ਦੇ ਵਿੱਚ ਇਹਨਾਂ ਤਿੰਨਾਂ ਨੂੰ ਰੱਖਿਆ ਗਿਆ ਸੀ, ਉੱਥੋਂ ਦੇ ਜਿਹੜੇ ਇੰਚਾਰਜ ਸੀ ਉਹ ਪਾਕਿਸਤਾਨੀ ਵਾਯੂ ਸੈਨਾ ਦੇ ਸਕੁਆਡਰਨ ਲੀਡਰ ਸੀ ਉਸਮਾਨ ਹਨੀਫ। ਉਸਮਾਨ ਹਨੀਫ ਤੋਂ ਉਹਨਾਂ ਦੇ ਜਿਹੜੇ ਬਾਕੀ ਸਾਥੀ ਸੀ, ਬਾਕੀ ਅਫਸਰ ਸੀ, ਉਹ ਬੜੇ ਨਾਰਾਜ਼ ਰਹਿੰਦੇ ਸੀ। ਉਹ ਇਸ ਕਰਕੇ ਕਿ ਉਹਨਾਂ ਦਾ ਜਿਹੜਾ ਵਰਤਾਵ ਸੀ, ਜਿਹੜਾ ਬਿਹੇਵੀਅਰ ਸੀ, ਉਹ ਇੰਡੀਅਨ ਸੈਨਿਕਾਂ ਦੇ ਨਾਲ ਜਿਹੜੇ ਕਿ ਯੁੱਧਬੰਦੀ ਸੀ, ਉਹਨਾਂ ਦੇ ਨਾਲ ਬਹੁਤ ਵਧੀਆ ਸੀ। ਮਤਲਬ ਬਾਕੀ ਅਫਸਰਾਂ ਦਾ ਇਹ ਕਹਿਣਾ ਸੀ ਕਿ ਜਿਹੜਾ ਉਸਮਾਨ ਹਨੀਫ ਹੈ ਉਹ ਇੰਡੀਅਨ ਯੁੱਧਬੰਦੀਆਂ ਦੇ ਨਾਲ ਬਹੁਤ ਚੰਗਾ ਵਿਵਹਾਰ ਕਿਉਂ ਕਰਦਾ। 2017 ਦੇ ਦਿੱਤੇ ਇੰਟਰਵਿਊ 'ਚ ਦਲੀਪ ਪਾਰੁਲਕਰ ਇਹ ਦੱਸਦੇ ਨੇ ਕਿ ਜਿਹੜੇ ਉਸਮਾਨ ਹਨੀਫ ਸੀ ਉੱਥੋਂ ਦੇ ਇੰਚਾਰਜ, ਉਹ ਉਹਨਾਂ ਦੇ ਨਾਲ ਬਾਲੀਵੁੱਡ ਫਿਲਮਾਂ ਬਾਰੇ ਗੱਲ ਕਰਦੇ ਸੀ, ਬਾਲੀਵੁੱਡ ਮਿਊਜ਼ਿਕ ਬਾਰੇ ਗੱਲ ਕਰਦੇ ਸੀ, ਉਹਨਾਂ ਦੇ ਪਰਿਵਾਰ ਬਾਰੇ ਗੱਲ ਕਰਦੇ ਸੀ ਤੇ ਉਹਨਾਂ ਨੇ ਉਹਨਾਂ ਤਿੰਨਾਂ ਨੂੰ ਇੱਕ ਕੈਸੇਟ ਪਲੇਅਰ ਵੀ ਦਿੱਤਾ ਸੀ ਗਾਣੇ ਸੁਣਨ ਵਾਸਤੇ ਤੇ ਇੱਕ ਐਟਲਸ ਵੀ ਦਿੱਤਾ ਸੀ, ਜਿਹੜਾ ਕਿ ਬਾਅਦ ਵਿੱਚ ਉਹਨਾਂ ਦੇ ਜੇਲ੍ਹ ਤੋੜਨ ਦੇ ਤੇ ਭੱਜਣ ਦੇ ਕੰਮ ਆਇਆ। ਹੁਣ ਜਿਹੜਾ ਜੇਲ੍ਹ ਤੋੜਨ ਦਾ ਪਲਾਨ ਬਣਦਾ, ਉਹ ਬਣਦਾ 25 ਦਸੰਬਰ ਦੀ ਰਾਤ ਨੂੰ, ਜਦੋਂ ਉਸਮਾਨ ਹਨੀਫ ਵੱਲੋਂ ਯੁੱਧਬੰਦੀਆਂ ਨੂੰ ਇੱਕ ਟੀ ਪਾਰਟੀ ਦਿੱਤੀ ਜਾਂਦੀ ਹੈ। ਇਸ ਪਾਰਟੀ ਦੇ ਵਿੱਚ ਹੀ ਦਲੀਪ ਪਾਰੁਲਕਰ ਨੂੰ ਇਹ ਪਤਾ ਲੱਗਦਾ ਹੈ ਕਿ ਪਾਕਿਸਤਾਨ ਦੀ ਫੌਜ ਨੇ ਬੰਗਲਾਦੇਸ਼ ਦੇ ਵਿੱਚ ਇੰਡੀਆ ਦੀ ਫੌਜ ਦੇ ਅੱਗੇ ਸਰੈਂਡਰ ਕਰ ਦਿੱਤਾ, ਪਾਕਿਸਤਾਨ ਦੇ 90,000 ਸੈਨਿਕਾਂ ਨੇ ਸਰੈਂਡਰ ਕਰ ਦਿੱਤਾ। ਹਾਲਾਂਕਿ ਇਹ ਖਬਰ ਇਹਨਾਂ ਤਿੰਨਾਂ ਵਾਸਤੇ ਬਹੁਤ ਵਧੀਆ ਹੁੰਦੀ ਹੈ, ਬਟ ਦਲੀਪ ਪਾਰੁਲਕਰ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਕਿ ਉਹਨਾਂ ਦੀ ਰਿਹਾਈ ਦੇ ਵਿੱਚ ਅਜੇ ਬਹੁਤ ਟਾਈਮ ਲੱਗ ਸਕਦਾ, ਹਜੇ ਬਹੁਤ ਸਾਲ ਲੱਗ ਸਕਦੇ ਨੇ। ਇਸੇ ਕਰਕੇ ਦਲੀਪ ਪਾਰੁਲਕਰ ਜੇਲ੍ਹ ਤੋੜਨ ਦਾ ਪਲਾਨ ਬਣਾ ਚੁੱਕੇ ਸੀ। ਹੁਣ ਇਹੀ ਪਲਾਨ ਉਹ ਆਪਣੇ ਬਾਕੀ ਸਾਥੀਆਂ ਨੂੰ ਦੱਸਦੇ ਨੇ, ਬਟ ਉਹਨਾਂ ਦੇ ਵਿੱਚੋਂ ਕੋਈ ਵੀ ਰਾਜ਼ੀ ਨਹੀਂ ਹੁੰਦਾ। ਸਿਰਫ ਦੋ ਸੈਨਿਕ ਰਾਜ਼ੀ ਹੁੰਦੇ ਨੇ ਦਲੀਪ ਪਾਰੁਲਕਰ ਦੇ ਨਾਲ ਉਸ ਜੇਲ੍ਹ ਨੂੰ ਤੋੜਨ ਵਾਸਤੇ। ਉਹ ਹੁੰਦੇ ਨੇ ਫਲਾਈਟ ਲੈਫਟੀਨੈਂਟ ਮਲਵਿੰਦਰ ਸਿੰਘ ਗਰੇਵਾਲ ਤੇ ਹਰੀਸ਼ ਸਿੰਘ ਜੀ। ਇਹਨਾਂ ਤਿੰਨਾਂ ਵੱਲੋਂ ਉਸਮਾਨ ਹਨੀਫ ਨੇ ਜਿਹੜਾ ਇਹਨਾਂ ਨੂੰ ਐਟਲਸ ਦਿੱਤਾ ਸੀ, ਉਸ ਤੋਂ ਇੱਕ ਨਕਸ਼ਾ ਤਿਆਰ ਕੀਤਾ ਜਾਂਦਾ ਤੇ ਇਹਨਾਂ ਵੱਲੋਂ ਪਤਾ ਕੀਤਾ ਜਾਂਦਾ ਹੈ ਕਿ ਜੇਲ੍ਹ ਦੇ ਬਿਲਕੁਲ ਸਾਹਮਣੇ ਇੱਕ ਰੋਡ ਹੈ ਜਿਹੜਾ ਕਿ ਗ੍ਰਾਂਡ ਟਰੰਕ ਰੋਡ ਹੈ, ਪਰ ਉੱਥੋਂ ਤੱਕ ਪਹੁੰਚਣ ਵਾਸਤੇ ਇਹਨਾਂ ਨੂੰ ਇੱਕ ਜੇਲ੍ਹ ਕੋਠੜੀ ਤੋਂ ਹੋ ਕੇ ਉੱਥੋਂ ਤੱਕ ਪਹੁੰਚਣਾ ਪੈਣਾ ਸੀ। ਤੇ ਇਹਨਾਂ ਦਾ ਪੂਰਾ ਪਲਾਨ ਇਹ ਸੀ ਕਿ ਕਿਸੇ ਤਰੀਕੇ ਨਾਲ ਗ੍ਰਾਂਡ ਟਰੰਕ ਰੋਡ ਤੇ ਪਹੁੰਚ ਕੇ ਉਦੋਂ ਬਾਅਦ ਪਾਕਿਸਤਾਨ ਦੇ ਆਖਰੀ ਬਾਰਡਰ ਤੋਂ ਹੁੰਦੇ ਹੋਏ ਇਹਨਾਂ ਨੇ ਅਫਗਾਨਿਸਤਾਨ ਪਹੁੰਚਣਾ ਸੀ ਤੇ ਅਫਗਾਨਿਸਤਾਨ ਪਹੁੰਚ ਕੇ ਇਹ ਆਸਾਨੀ ਨਾਲ ਇੰਡੀਆ ਜਾ ਸਕਦੇ ਸੀ ਤੇ ਇਹ ਇਹਨਾਂ ਦਾ ਪੂਰਾ ਪਲਾਨ ਸੀ। ਪਰ ਉਸ ਤੋਂ ਪਹਿਲਾਂ ਇਹਨਾਂ ਨੂੰ ਜੇਲ੍ਹ ਦੀ ਉਹ ਵੱਡੀ ਬਾਊਂਡਰੀ ਵਾਲ ਤੋੜਨੀ ਪੈਣੀ ਸੀ ਕਿ ਉਸ ਵੱਡੀ ਬਾਊਂਡਰੀ ਵਾਲ ਨੂੰ ਕਿਸ ਤਰੀਕੇ ਨਾਲ ਇਹ ਤੋੜ ਸਕਦੇ ਸੀ। ਇਹ ਸਭ ਤੋਂ ਵੱਡਾ ਚੈਲੰਜ ਸੀ ਇਹਨਾਂ ਤਿੰਨਾਂ ਵਾਸਤੇ। ਹੁਣ ਪਾਰੁਲਕਰ ਤੇ ਇਹਨਾਂ ਦੇ ਬਾਕੀ ਦੋ ਸਾਥੀਆਂ ਮਲਵਿੰਦਰ ਸਿੰਘ ਗਰੇਵਾਲ ਤੇ ਹਰੀਸ਼ ਸਿੰਘ ਜੀ ਨੇ, ਇਹਨਾਂ ਤਿੰਨਾਂ ਨੇ ਇੱਕ ਪਲਾਨ ਬਣਾਇਆ ਕਿ ਆਪਣੀ ਦਾੜ੍ਹੀ ਨੂੰ ਵਧਾ ਲਿਆ ਜਾਏ। ਹੁਣ ਤਿੰਨਾਂ ਦੀ ਦਾੜ੍ਹੀ ਵੱਧ ਜਾਂਦੀ ਹੈ। ਉਦੋਂ ਬਾਅਦ ਇਹ ਜੇਲ੍ਹ ਇੰਚਾਰਜ ਤੋਂ ਇੱਕ ਕੈਂਚੀ ਮੰਗਦੇ ਨੇ ਕਿ ਅਸੀਂ ਆਪਣੀ ਦਾੜ੍ਹੀ ਕੱਟਣਾ ਚਾਹੁੰਦੇ ਹਾਂ।
ਤੇ ਇੱਕ ਇਹਨਾਂ ਨੇ ਸਕਰੂ ਡਰਾਈਵਰ ਵੀ ਚੋਰੀ ਕਰ ਲਿਆ ਸੀ। ਤੇ ਹੁਣ ਸ਼ੁਰੂ ਹੁੰਦਾ ਉਹ ਕੈਂਚੀ ਤੇ ਸਕਰੂ ਡਰਾਈਵਰ ਦੀ ਹੈਲਪ ਦੇ ਨਾਲ ਉਸ ਵੱਡੀ ਦੀਵਾਰ ਨੂੰ, ਵੱਡੀ ਵਾਲ ਨੂੰ ਹੌਲੀ-ਹੌਲੀ ਤੋੜਨ ਦਾ ਕੰਮ, ਜਿਹਦੇ ਵਿੱਚ ਹੋਲ ਕੀਤਾ ਜਾ ਸਕੇ। ਤੇ ਇਹ ਕੰਮ ਇੰਨਾ ਜ਼ਿਆਦਾ ਸਲੋ ਹੁੰਦਾ ਹੈ ਕਿ ਕਈ ਦਿਨਾਂ ਤੱਕ ਲਗਾਤਾਰ ਚੱਲਦਾ ਹੈ, ਪਰ ਕਿਸੇ ਨੂੰ ਸ਼ੱਕ ਨਾ ਹੋਏ, ਇਸ ਕਰਕੇ ਇਹ ਬਹੁਤ ਸਲੋ ਤੇ ਬਹੁਤ ਹੌਲੀ-ਹੌਲੀ ਇਹ ਛੇਦ ਕਰਨਾ ਸਟਾਰਟ ਕਰ ਦਿੰਦੇ ਨੇ। ਤੇ ਇਹਨਾਂ ਵੱਲੋਂ ਇੱਕ ਹੋਰ ਕੰਮ ਵੀ ਕੀਤਾ ਜਾਂਦਾ ਹੈ, ਕਿਉਂਕਿ ਜੇਲ੍ਹ ਦੇ ਹਰੇਕ ਕੈਦੀ ਨੂੰ ਮਹੀਨੇ ਦੇ ਅਖੀਰ ਦੇ ਵਿੱਚ 57 ਰੁਪਏ ਮਿਲਦੇ ਸੀ। ਹੁਣ ਉਹਨਾਂ 57 ਰੁਪਏ ਦੇ ਨਾਲ ਇਹ ਆਪਣੇ ਵਾਸਤੇ ਡਰਾਈ ਫਰੂਟ ਵੀ ਖਰੀਦਦੇ ਨੇ ਤੇ ਕੁਝ ਖਾਣ ਦੀਆਂ ਚੀਜ਼ਾਂ ਖਰੀਦ ਕੇ ਪੈਕ ਕਰ ਲੈਂਦੇ ਨੇ, ਤਾਂ ਕਿ ਜਦੋਂ ਇਹ ਭੱਜਣ ਤਾਂ ਉਹ ਇਹਨਾਂ ਦੇ ਕੰਮ ਆ ਸਕਣ। ਇਸ ਤੋਂ ਇਲਾਵਾ ਉਹਨਾਂ ਨੇ ਕੱਪੜੇ ਸਿਉਣ ਵਾਲੀ ਇੱਕ ਸੂਈ ਲੈ ਕੇ ਤੇ ਟਰਾਂਜ਼ਿਸਟਰ ਦੀ ਬੈਟਰੀ ਦੀ ਮਦਦ ਨਾਲ ਉਹਨੂੰ ਇੱਕ ਚੁੰਬਕੀਏ ਕੰਪਾਸ ਬਣਾ ਲਿਆ, ਤਾਂ ਕਿ ਇਹਨਾਂ ਨੂੰ ਰਸਤੇ ਦਾ ਅੰਦਾਜ਼ਾ ਹੋ ਸਕੇ। ਇਹ ਜਿਹੜੀਆਂ ਸੂਈਆਂ ਸੀ, ਇਹਨਾਂ ਨੂੰ ਇਹਨਾਂ ਨੇ ਪੈਨ ਦੇ ਖੋਖੇ ਦੇ ਵਿੱਚ ਲੁਕੋ ਲਿਆ ਸੀ, ਤਾਂ ਕਿ ਕਿਸੇ ਨੂੰ ਕੋਈ ਸ਼ੱਕ ਨਾ ਹੋਵੇ। ਇਹ ਸਭ ਕਰਨ ਤੋਂ ਬਾਅਦ ਇਹਨਾਂ ਤਿੰਨਾਂ ਨੇ ਜੇਲ੍ਹ ਦੇ ਦਰਜੀ ਤੋਂ ਪਠਾਨੀ ਸੂਟ ਵੀ ਸਵਾ ਲਏ ਸੀ, ਤਾਂ ਕਿ ਜੇਲ੍ਹ ਤੋੜਨ ਤੋਂ ਬਾਅਦ, ਜੇਲ੍ਹ ਤੋਂ ਭੱਜਣ ਤੋਂ ਬਾਅਦ ਇਹ ਤਿੰਨੇ ਜਿਹੜੇ ਨੇ ਉੱਥੋਂ ਦੇ ਲੋਕਲ ਲੋਕਾਂ ਦੇ ਵਿੱਚ ਘੁਲ ਮਿਲ ਜਾਣ। ਸਾਰਾ ਇੰਤਜ਼ਾਮ ਹੋ ਚੁੱਕਿਆ ਸੀ ਤੇ ਇਹ ਤਿੰਨੇ ਵੇਟ ਕਰ ਰਹੇ ਸੀ ਸਹੀ ਮੌਕੇ ਦੀ। ਤੇ ਇਹ ਜਿਹੜਾ ਮੌਕਾ ਸੀ, ਇਹਨਾਂ ਨੂੰ ਮਿਲਿਆ 13 ਅਗਸਤ 1972 ਦੀ ਸ਼ਾਮ ਨੂੰ। ਅਗਲੇ ਦਿਨ ਪਾਕਿਸਤਾਨ ਦੀ ਆਜ਼ਾਦੀ ਦਾ ਦਿਨ ਸੀ, ਇਸ ਕਰਕੇ ਛੁੱਟੀ ਦਾ ਮਾਹੌਲ ਸੀ ਤੇ ਜਿਹੜੇ ਗਾਰਡ ਸੀ, ਸਿਕਿਉਰਿਟੀ ਗਾਰਡ ਸੀ ਉੱਥੋਂ ਦੇ, ਉਹ ਵੀ ਬਹੁਤ ਜ਼ਿਆਦਾ ਰਿਲੈਕਸ ਮੂਡ ਦੇ ਵਿੱਚ ਸੀ, ਉਹ ਵੀ ਛੁੱਟੀ ਦੇ ਮੂਡ 'ਚ ਸੀ। ਤੇ ਉੱਦਣ ਬਹੁਤ ਜ਼ਿਆਦਾ ਤੇਜ਼ ਬਾਰਿਸ਼ ਵਾਲੇ ਆਸਾਰ ਵੀ ਸੀ, ਬੱਦਲ ਬਹੁਤ ਜ਼ਿਆਦਾ ਗਰਜ ਰਹੇ ਸੀ। ਨੂੰ ਇਹ ਭੱਜਣ ਦਾ ਪਲਾਨ ਬਣਾਉਂਦੇ ਨੇ। ਹੁਣ ਜਿਹੜਾ ਇਹਨਾਂ ਨੇ ਵੱਡੀ ਦੀਵਾਰ ਦੇ ਵਿੱਚ, ਵੱਡੀ ਵਾਲ ਦੇ ਵਿੱਚ ਹੋਲ ਕੀਤਾ ਹੋਇਆ ਸੀ, ਉਸੇ ਹੋਲ ਦੇ ਵਿੱਚੋਂ ਇਹ ਤਿੰਨੇ ਛਲਾਂਗ ਲਾ ਕੇ ਬਾਹਰ ਨਿਕਲ ਆਉਂਦੇ ਨੇ। ਤੇ ਉੱਥੇ ਇੱਕ ਜਿਹੜਾ ਸਿਕਿਉਰਿਟੀ ਗਾਰਡ ਸੀ, ਉਹ ਸੁੱਤਾ ਪਿਆ ਹੁੰਦਾ ਤੇ ਹੌਲੀ ਕਦਮਾਂ ਦੇ ਨਾਲ ਉਸੇ ਗਲੀ ਚੋਂ ਨਿਕਲਦੇ ਹੋਏ ਮੇਨ ਰੋਡ ਤੇ ਪਹੁੰਚ ਜਾਂਦੇ ਨੇ। ਹੁਣ ਇਹਨਾਂ ਦਾ ਜਿਹੜਾ ਅਗਲਾ ਪਲਾਨ ਸੀ, ਉਹ ਸੀ ਪਸ਼ਾਵਰ ਪਹੁੰਚਣਾ ਤੇ ਉੱਥੋਂ ਇਹ ਪਸ਼ਾਵਰ ਦੀ ਬੱਸ ਫੜ ਲੈਂਦੇ ਨੇ। ਤੇ ਤਿੰਨਾਂ ਨੇ ਇਹ ਪਲਾਨ ਵੀ ਬਣਾਇਆ ਸੀ ਕਿ ਤਿੰਨੇ ਆਪਣਾ ਨਾਮ ਬਦਲ ਲੈਣਗੇ ਤੇ ਆਪਣੇ ਆਪ ਨੂੰ ਈਸਾਈ ਦੱਸਣਗੇ ਤੇ ਇਹ ਦੱਸਣਗੇ ਕਿ ਉਹ ਅਫਗਾਨਿਸਤਾਨ ਘੁੰਮਣ ਚੱਲੇ ਨੇ। ਹੁਣ ਉਹ ਆਪਣਾ ਨਾਂ ਅਲੀ ਅਮੀਰ, ਹਰਲ ਜੈਕਬ ਤੇ ਅਮੀਰ ਅਲੀ ਦੱਸਦੇ ਨੇ ਤੇ ਪਸ਼ਾਵਰ ਪਹੁੰਚਣ ਵਾਸਤੇ ਉਹਨਾਂ ਨੂੰ ਕੋਈ ਵੀ ਕਿਸੇ ਤਰੀਕੇ ਦੀ ਦਿੱਕਤ ਨਹੀਂ ਆਉਂਦੀ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਪਲਾਨ ਸੀ, ਉਹ ਸੀ ਜਮਰੌਦ ਪਹੁੰਚਣਾ। ਉੱਥੋਂ ਇਹ ਇੱਕ ਰਿਕਸ਼ਾ ਲੈਂਦੇ ਨੇ ਤੇ ਥੋੜ੍ਹੀ ਦੂਰੀ ਤੱਕ ਪਹੁੰਚਣ ਤੋਂ ਬਾਅਦ, ਉਸ ਤੋਂ ਬਾਅਦ ਇਹ ਪੈਦਲ ਹੀ ਨਿਕਲ ਜਾਂਦੇ ਨੇ। ਹੁਣ ਤੁਰਦੇ ਤੁਰਦੇ ਇਹ ਤਿੰਨੋਂ ਲੰਡੀ ਕੋਟਲ ਨਾਮ ਦੀ ਇੱਕ ਜਗ੍ਹਾ ਤੇ ਪਹੁੰਚਦੇ ਨੇ ਤੇ ਨਕਸ਼ੇ ਦੇ ਅਕੋਰਡਿੰਗ, ਜਿਹੜਾ ਇਹਨਾਂ ਕੋਲ ਨਕਸ਼ਾ ਸੀ, ਉਹਦੇ ਵਿੱਚ ਇਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਉੱਥੋਂ ਕਰੀਬ 10 ਕਿਲੋਮੀਟਰ ਦੂਰ ਲੰਡੀ ਖਾਨਾ ਨਾਮ ਦਾ ਇੱਕ ਰੇਲਵੇ ਸਟੇਸ਼ਨ ਹੈ। ਇਹਨਾਂ ਨੇ ਉੱਥੇ ਪਹੁੰਚਣ ਦਾ ਪਲਾਨ ਬਣਾਇਆ। ਲੰਡੀ ਖਾਨਾ ਤੋਂ ਬਾਅਦ ਅਫਗਾਨਿਸਤਾਨ ਦਾ ਜਿਹੜਾ ਬਾਰਡਰ ਸੀ, ਉਹ ਸ਼ੁਰੂ ਹੋ ਜਾਂਦਾ ਸੀ। ਇੱਥੇ ਹੀ ਇਹਨਾਂ ਤਿੰਨਾਂ ਤੋਂ ਗਲਤੀ ਹੋ ਗਈ ਸੀ, ਕਿਉਂਕਿ ਉਹਨਾਂ ਕੋਲ ਜਿਹੜਾ ਨਕਸ਼ਾ ਸੀ, ਉਹ ਇੱਕ ਪੁਰਾਣੇ ਨਕਸ਼ੇ ਨੂੰ ਦੇਖ ਕੇ ਬਣਾਇਆ ਗਿਆ ਸੀ, ਜਿੱਥੇ ਲੰਡੀ ਖਾਨਾ ਨਾਮ ਦਾ ਜਿਹੜਾ ਰੇਲਵੇ ਸਟੇਸ਼ਨ ਸੀ, ਉਹ ਦਰਜ ਸੀ। ਬਟ ਅਸਲ ਦੇ ਵਿੱਚ ਉਹ ਜਿਹੜਾ ਲੰਡੀ ਖਾਨਾ ਦਾ ਰੇਲਵੇ ਸਟੇਸ਼ਨ ਸੀ, ਉਹ 1936 ਦੇ ਵਿੱਚ ਹੀ ਬੰਦ ਕਰ ਦਿੱਤਾ ਗਿਆ ਸੀ। ਤਿੰਨਾਂ ਨੇ ਲੰਡੀ ਖਾਨਾ ਨਾਮ ਦੇ ਰੇਲਵੇ ਸਟੇਸ਼ਨ ਬਾਰੇ ਪੁੱਛਿਆ ਤੇ ਸਥਾਨੀ ਜਿਹੜੇ ਲੋਕ ਸੀ, ਜਿਹੜੇ ਉੱਥੋਂ ਦੇ ਲੋਕਲ ਲੋਕ ਸੀ, ਉਹਨਾਂ ਨੂੰ ਸ਼ੱਕ ਹੋਇਆ, ਕਿਉਂਕਿ 1971 ਦਾ ਦੌਰ ਸੀ, ਪਾਕਿਸਤਾਨ ਤੇ ਇੰਡੀਆ ਦੀ ਲੜਾਈ ਹੋ ਕੇ ਹਟੀ ਸੀ ਤੇ ਵੈਸੇ ਵੀ ਕਿਸੇ ਬਾਹਰੀ ਵਿਅਕਤੀ ਨੂੰ ਦੇਖ ਕੇ, ਕਿਸੇ ਬਾਹਰੀ ਇਨਸਾਨ ਨੂੰ ਦੇਖ ਕੇ ਉੱਥੋਂ ਦੇ ਲੋਕ ਵੈਸੇ ਹੀ ਸ਼ੱਕ ਕਰ ਰਹੇ ਸੀ। ਤੇ ਜਦੋਂ ਇਹਨਾਂ ਤਿੰਨਾਂ ਵੱਲੋਂ ਇਸ ਸਟੇਸ਼ਨ ਬਾਰੇ ਪੁੱਛਿਆ ਜਾਂਦਾ, ਉਹਨਾਂ ਨੂੰ ਸ਼ੱਕ ਹੁੰਦਾ ਤੇ ਉੱਥੋਂ ਦੇ ਲੋਕ ਇਹਨਾਂ ਨੂੰ ਫੜ ਕੇ ਤਹਿਸੀਲਦਾਰ ਦੇ ਆਫਿਸ ਲੈ ਜਾਂਦੇ ਨੇ। ਤਹਿਸੀਲਦਾਰ ਨੂੰ ਜਦੋਂ ਇਹ ਪਤਾ ਲੱਗਦਾ ਹੈ ਕਿ ਇੰਡੀਆ ਦੇ ਯੁੱਧਬੰਦੀ ਨੇ, ਤਾਂ ਉਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਤੇ ਹੋ ਸਕਦਾ ਇਹਨਾਂ ਨੂੰ ਗੋਲੀ ਵੀ ਮਾਰ ਦਿੱਤੀ ਜਾਂਦੀ। ਬਟ ਇੱਥੇ ਦਲੀਪ ਪਾਰੁਲਕਰ ਦੀ ਜਿਹੜੀ ਸਮਝਦਾਰੀ ਸੀ, ਸੂਝ-ਬੂਝ ਸੀ, ਉਹ ਕੰਮ ਆਈ। ਉਹਨੇ ਤਹਿਸੀਲਦਾਰ ਨੂੰ ਕਿਹਾ ਕਿ ਮੈਂ ਉਸਮਾਨ ਹਨੀਫ, ਜਿਹੜੇ ਕਿ ਉਸ ਬੇਸ ਕੈਂਪ ਦੇ ਇੰਚਾਰਜ ਸੀ, ਪਾਕਿਸਤਾਨ ਦੇ ਆਫੀਸਰ ਸੀ, ਉਹਨਾਂ ਦੇ ਨਾਲ ਗੱਲ ਕਰਨਾ ਚਾਹੁੰਦਾ। ਹੁਣ ਉਹਦਾ ਨਾਮ ਸੁਣ ਕੇ ਤਹਿਸੀਲਦਾਰ ਜਿਹੜਾ ਹੈ ਉਹ ਥੋੜ੍ਹਾ ਸਕਪਕਾ ਜਾਂਦਾ ਤੇ ਤਹਿਸੀਲਦਾਰ ਵੱਲੋਂ ਉਸਮਾਨ ਹਨੀਫ ਨੂੰ ਫੋਨ ਕੀਤਾ ਜਾਂਦਾ। ਉਸਮਾਨ ਹਨੀਫ ਤਹਿਸੀਲਦਾਰ ਨੂੰ ਇਹ ਡਾਇਰੈਕਸ਼ਨ ਦਿੰਦੇ ਨੇ ਕਿ ਜਦੋਂ ਤੱਕ ਆਰਮੀ ਉੱਥੇ ਨਾ ਪਹੁੰਚ ਜਾਏ, ਇਹਨਾਂ ਨੂੰ ਕੋਈ ਵੀ ਨੁਕਸਾਨ ਨਾ ਪਹੁੰਚਾਇਆ ਜਾਏ ਤੇ ਇਹਨਾਂ ਨੂੰ ਸਿਰਫ ਅਰੈਸਟ ਹੀ ਰੱਖਿਆ ਜਾਏ, ਇਹਨਾਂ ਨੂੰ ਕੋਈ ਵੀ ਸੱਟ ਫੇਟ ਨਾ ਮਾਰੀ ਜਾਏ। ਉਦੋਂ ਬਾਅਦ ਆਰਮੀ ਉੱਥੇ ਪਹੁੰਚਦੀ ਹੈ ਤੇ ਇਹਨਾਂ ਨੂੰ ਫੜ ਕੇ ਉਸੇ ਬੇਸ ਕੈਂਪ ਦੇ ਵਿੱਚ ਲੈ ਕੇ ਜਾਇਆ ਜਾਂਦਾ। ਹੁਣ 4 ਮਹੀਨੇ ਤੱਕ ਇਹ ਤਿੰਨੋਂ ਉਸੇ ਬੇਸ ਕੈਂਪ ਦੇ ਵਿੱਚ ਰਹਿੰਦੇ ਨੇ ਜਿਹੜੀ ਇਹ ਜੇਲ੍ਹ ਤੋੜ ਕੇ ਭੱਜੇ ਸੀ। ਤੇ ਦਸੰਬਰ 1972 ਦੇ ਵਿੱਚ ਪਾਕਿਸਤਾਨ ਦੇ ਉਦੋਂ ਦੇ ਰਾਸ਼ਟਰਪਤੀ ਜ਼ੁਲਫਿਕਾਰ ਅਲੀ ਭੁੱਟੋ ਵੱਲੋਂ ਇਹ ਐਲਾਨ ਕੀਤਾ ਜਾਂਦਾ ਕਿ ਇੰਡੀਆ ਦੇ ਜਿੰਨੇ ਵੀ ਯੁੱਧਬੰਦੀ ਨੇ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਏ ਤੇ ਬਾਘਾ ਬਾਰਡਰ ਦੇ ਥਰੂ ਇਹਨਾਂ ਸਾਰੇ ਯੁੱਧਬੰਦੀਆਂ ਨੂੰ ਇੰਡੀਆ ਭੇਜ ਦਿੱਤਾ ਗਿਆ। ਹੁਣ ਇਹ ਤਿੰਨੇ ਪਾਇਲਟ ਸਹੀ ਸਲਾਮਤ ਇੰਡੀਆ ਪਹੁੰਚ ਚੁੱਕੇ ਸੀ ਤੇ ਕੁਝ ਮਹੀਨੇ ਬਾਅਦ ਦਲੀਪ ਪਾਰੁਲਕਰ ਵੱਲੋਂ ਇੰਡੀਆ ਦੇ ਵਾਯੂ ਸੈਨਾ ਚੀਫ ਟੀਸੀ ਲਾਲ ਨਾਲ ਮੁਲਾਕਾਤ ਕੀਤੀ ਜਾਂਦੀ ਹੈ ਤੇ ਉਹ ਟੀਸੀ ਲਾਲ ਨੂੰ ਇੱਕ ਫਾਊਂਟੇਨ ਪੈਨ ਗਿਫਟ ਕਰਦੇ ਨੇ। ਜਦੋਂ ਟੀਸੀ ਲਾਲ ਉਸ ਪੈਨ ਨੂੰ ਖੋਲ੍ਹਦੇ ਨੇ ਤਾਂ ਉਹਦੇ ਵਿੱਚੋਂ ਇੱਕ ਕੰਪਾਸ ਨਿਕਲਦਾ। ਇਹ ਉਹੀ ਕੰਪਾਸ ਸੀ ਜਿਹੜਾ ਦਲੀਪ ਪਾਰੁਲਕਰ ਤੇ ਉਹਦੇ ਸਾਥੀਆਂ ਨੇ ਮਿਲ ਕੇ ਜੇਲ੍ਹ ਦੇ ਵਿੱਚ ਬਣਾਇਆ ਸੀ ਸੂਈਆਂ ਦੇ ਨਾਲ। ਤੇ ਇਹ ਸੀ ਕਹਾਣੀ ਇਹਨਾਂ ਤਿੰਨਾਂ ਇੰਡੀਅਨ ਪਾਇਲਟਸ ਦੀ, ਜਿਨ੍ਹਾਂ ਨੇ ਪਾਕਿਸਤਾਨ ਦੀ ਜੇਲ੍ਹ ਨੂੰ ਤੋੜਿਆ ਤੇ ਉੱਥੋਂ ਭੱਜੇ ਤੇ ਬਾਅਦ ਵਿੱਚ ਫੜੇ ਵੀ ਗਏ। ਹਾਲਾਂਕਿ ਉਦੋਂ ਬਾਅਦ ਇਹ ਸਹੀ ਸਲਾਮਤ ਇੰਡੀਆ ਪਹੁੰਚ ਗਏ ਸੀ। ਤੇ ਜੇ ਕਹਾਣੀ ਤੁਸੀਂ ਅਜੇ ਵੀ ਸੁਣ ਰਹੇ ਹੋ ਤਾਂ ਇਹਦਾ ਮਤਲਬ ਇਹ ਹੈ ਕਿ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੈ, ਤਾਂ ਇਹਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ। ਸ਼ੁਕਰੀਆ, ਧੰਨਵਾਦ।